ਹੱਥ ਬੰਨ੍ਹ ਕੇ ਬੇਨਤੀ ਹੈ ਸਰ, ਸਾਡੀ ਹੈਲਪ ਹੋ ਜੇ ਨਾ ਤੁਹਾਡੀ ਕੋਈ ਹੋਵੇ ਸਰ ਕਿ ਪੀਜੀਆਈ ਤੁਸੀਂ ਗੱਲ ਕਰਕੇ ਸਰ, ਕੋਈ ਜੇ ਮਰਜ਼ੀ ਹੈ ਨਾ ਸਰ, ਔਰ ਸਾਡੀ ਸਿਰਫ ਲੱਗਦੀ ਹੋ ਜੇ ਤਾਂ ਬੱਚੇ ਜਾਨ ਬਚ ਜੂਗੇ।
ਫਿਕਰ ਨਹੀਂ ਕਰਨਾ, ਬਸ ਜੇ ਕਹਤਾ ਦੇਵਾਂਗੇ, ਕੋਈ ਨਹੀਂ ਪ੍ਰੋਬਲਮ।
ਠੀਕ ਹੈ ਸਰ, ਠੀਕ ਹੈ। ਪਹਿਲਾਂ ਵਾ 1.5 ਸਾਲ ਦਾ ਠੀਕ ਹੈ ਪੋਤਾ, ਉਹ ਚਲਾ ਗਿਆ ਸੀ। ਮੈਂ ਫੋਟੋ ਵੀ ਉਹਦੀ ਵੀ।
ਨਹੀਂ ਨਹੀਂ ਨਹੀਂ, ਕੋਈ ਨਹੀਂ,
ਉਸ ਤਰ੍ਹਾਂ ਮੌਤ ਹੋ ਗਈ ਸਾਡੀ ਸਰ।
ਚਲ ਦੇ ਦਿੰਦੇ ਆ, ਦੇਣੇ ਆ ਆਪਾਂ, ਸਾਰੇ ਦੇਣੇ ਆ, ਦੇ ਦੇਵਾਂਗੇ, ਗੱਲੇ ਕੋਈ ਨਹੀਂ।
ਹਾਂਜੀ ਹਾਂ ਸਰ, ਜ਼ਰੂਰ ਕੈਚ ਕਰੇ ਸਰ। ਹਾਂਜੀ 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 ਸਰ, ਆਪਣੇ ਵੱਲੋਂ ਸਰ ਕੋਸ਼ਿਸ਼ ਪੂਰੀ ਕਰ ਰਹੇ ਸੀ।
ਤੁਸੀਂ ਮਾਰੇ ਮਾਰੇ ਅਰਦਾਸ ਕਰੋ, ਕਿਰਪਾ ਕਰੋ, ਸਾਰੇ ਸੀਗਾ ਦੇਵਾਂਗੇ, ਜੇ ਕਹਤਾ ਦੇਵਾਂਗੇ, ਕੋਈ ਪ੍ਰੋਬਲਮ ਨਹੀਂ।
ਹਾਂਜੀ ਹਾਂਜੀ, ਅਰਦਾਸ ਤਾਂ ਕਰ। ਹਾਂ, 16 ਕਰੋੜ ਦਾ ਇੰਜੈਕਸ਼ਨ ਹੈ ਸਰ, ਇਹ 16 ਕਰੋੜ ਦਾ ਇੰਜੈਕਸ਼ਨ ਹੈ ਸਰ, ਜੋ ਅਮਰੀਕਾ ਤੋਂ ਲੱਗਣਾ ਸਰ, ਗਵਰਨਮੈਂਟ ਪਰਮਿਸ਼ਨ 'ਚ ਲੱਗੂਗਾ ਸਰ ਉਹ। ਜਿਤਨੇ ਸਮਾਜ ਸੇਵੀ ਨੇ, ਗੁਰਦੁਆਰਾ ਸਾਹਿਬ ਨੇ, ਹੋਰ ਕਿਤੇ ਸਾਰੇ ਪਾਸੇ ਅਸੀਂ ਜਾ ਕੇ ਆ ਗਏ ਸਰ, ਮਤਲਬ ਕਿਤੇ ਸਾਨੂੰ ਕੋਈ ਜ਼ਿਆਦਾ ਹੈਲਪ ਨਹੀਂ ਮਿਲੀ ਸਰ।
ਤਾਂ ਇੱਕ ਪਤੀ ਪਤਨੀ ਨੇ ਜੋ ਕਿ ਮੁਲਾਕਾਤ ਕਰ ਰਹੇ ਨੇ NRI Surinder Singh Nijjar ਹੁਣਾਂ ਦੇ ਨਾਲ ਔਰ ਅੱਖਾਂ ਦੇ ਵਿੱਚ ਜਿਹੜਾ ਰੋਂਦੇ ਹੋਏ ਨਜ਼ਰ ਆ ਰਹੇ ਨੇ। ਬਹੁਤ ਇਮੋਸ਼ਨਲ ਹੈ ਪਰਿਵਾਰ ਸ਼ਾਇਦ, ਦੋਵੇਂ ਪਤੀ ਪਤਨੀ ਜਿਹੜੇ ਕਾਫੀ ਰੋਂਦੇ ਹੋਏ ਨਜ਼ਰ ਆ ਰਹੇ ਆ ਔਰ 16 ਕਰੋੜ ਦਾ ਬੱਚੇ ਦੇ ਸ਼ਾਇਦ ਇੰਜੈਕਸ਼ਨ ਲੱਗਣਾ। ਤਾਂ ਗੱਲਬਾਤ ਕੀ ਹੋ ਰਹੀ ਹੈ, ਉਹ ਵੀ ਕੁਝ ਸੁਣਾਉਣ ਦੀ ਕੋਸ਼ਿਸ਼ ਕਰ ਰਹੇ, ਕਿਉਂਕਿ ਮਾਹੌਲ ਬਹੁਤ ਇਮੋਸ਼ਨਲ ਹੈ ਔਰ ਸੁਣਾਉਂਦੇ ਆ ਕਹਿ ਕੀ ਰਹੇ ਨੇ।
ਨਾ ਕਰਦਾ ਕਰਾਂਦਾ ਸਰ, ਪਾਣੀ ਪੀਂਦਾ ਪਿਆ, ਦੁੱਧ ਪੀਂਦਾ ਥੋੜ੍ਹਾ ਜਿਹਾ, ਲੱਤਾਂ ਕੋਈ ਜਾਨ ਨਹੀਂ ਸਰ। ਹੱਥ ਬੰਨ੍ਹ ਕੇ ਬੇਨਤੀ ਹੈ ਸਰ, ਸਾਡੀ ਹੈਲਪ ਹੋ ਜੇ ਨਾ ਤੁਹਾਡੀ ਕੋਈ ਹੋਵੇ ਸਰ ਕਿ ਪੀਜੀਆਈ ਤੁਸੀਂ ਗੱਲ ਕਰਕੇ ਸਰ, ਕੋਈ ਜੇ ਮਰਜ਼ੀ ਹੈ ਨਾ ਸਰ, ਔਰ ਸਾਡੀ ਸਿਰਫ ਲੱਗਦੀ ਹੋ ਜੇ ਤਾਂ ਬੱਚੇ ਜਾਨ ਬਚ ਜੂਗੇ
ਸਾਰੇ ਦਰਵਾਜ਼ੇ ਖੜਕਾਈ ਜਾਂਦੇ ਆ ਸਰ,
ਸਰ। ਕੋਈ ਹੈਲਪ ਨਹੀਂ ਕਰ ਰਿਹਾ ਸਰ। ਅਸੀਂ ਤਾਂ ਹੀ ਤੁਹਾਡੇ ਕੋਲ ਗੁਹਾਰ ਲੈ ਕੇ ਆਏ ਹਾਂ ਸਰ।
ਸਾਰਾ ਪੀਜੀਆਈ ਦੇ ਡਾਕਟਰਾਂ ਦੀ ਵੀ ਉਹ
ਇਹ ਸਾਰੀ ਰਿਪੋਰਟ ਨੇ ਡਾਕਟਰ ਦੀਆਂ ਸਰ, ਪੀਜੀਆਈ ਦੀਆਂ ਸਾਰੀਆਂ ਸਰ, ਇਹ ਸਾਰੀ ਪੀਜੀਆਈ ਦੀ ਰਿਪੋਰਟਾਂ ਨੇ ਸਰ। ਇਹ ਸਿਰ ਹਾਂਜੀ ਹਾਂਜੀ,
ਹੈਲਪ ਕਰੋਗੇ ਸਰ, ਖਾਸ ਕਰਕੇ ਆਏ ਆ ਸਰ।
ਕਿੱਦੋਂ ਦੇਖ ਕੇ ਜਾਣਾ ਸਰ, ਬੱਚਾ ਨਾ ਕੋਈ ਖਾਂਦਾ ਨਾ ਪੀਂਦਾ, ਥੋੜਾ ਦੁੱਧ ਪੀਊਗਾ, ਥੋੜਾ ਪਾਣੀ ਪੀਊ, ਰੋਈ ਜਾਂਦਾ ਨਾ, ਹੱਸਣ ਦੀ ਆਵਾਜ਼ ਆਉਂਦੀ, ਰੋਣ ਦੀ ਆਉਂਦੀ ਸਰ ਆਵਾਜ਼ ਵੀ।
13 ਲੱਖ ਆ,
ਹਾਂਜੀ ਹਾਂਜੀ, 13 ਲੱਖ ਰੁਪਏ ਸਰ ਉਹਦੀ। ਹਾਂਜੀ, ਕੁਛ ਤਾਂ ਮੌਤ ਹੋ ਗਈ ਸਾਡੀ ਸਰ।
ਚਲ ਦੇ ਦਿੰਦੇ ਆ, ਦੇਣੇ ਆ ਆਪਾਂ, ਸਾਰੇ ਦੇਣੇ ਆ, ਦੇ ਦੇਵਾਂਗੇ, ਗੱਲੇ ਕੋਈ ਨਹੀਂ।
ਹਾਂਜੀ ਹਾਂ ਸਰ, ਜ਼ਰੂਰ ਕੈਚ ਕਰੇ ਸਰ। ਹਾਂਜੀ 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 ਸਰ, ਆਪਣੇ ਵੱਲੋਂ ਸਰ ਕੋਸ਼ਿਸ਼ ਪੂਰੀ ਕਰ ਰਹੇ ਸੀ।
ਤੁਸੀਂ ਮਾਰੇ ਮਾਰੇ ਅਰਦਾਸ ਕਰੋ, ਕਿਰਪਾ ਕਰੋ, ਸਾਰੇ ਸੀਗਾ ਦੇਵਾਂਗੇ, ਜੇ ਕਹਤਾ ਦੇਵਾਂਗੇ, ਕੋਈ ਪ੍ਰੋਬਲਮ ਨਹੀਂ।
ਹਾਂਜੀ ਹਾਂਜੀ, ਅਰਦਾਸ ਤਾਂ ਕਰ। ਹਾਂਜੀ ਹਾਂਜੀ
ਤੋਂ ਇਲਾਵਾ 16 ਕਰੋੜ ਦਾ ਇੰਜੈਕਸ਼ਨ ਹੀ ਇਹਦਾ ਇਲਾਜ ਹੈ ਜੀ।
ਹਾਂਜੀ, ਚਲੋ ਉਹ ਤਾਂ ਬਾਅਦ ਦੇਖਿਆ ਜਾਊਗਾ, ਪਹਿਲਾਂ ਇਹਨੇ ਕੀ ਕਰੀ
ਹਾਂਜੀ, ਪਹਿਲਾਂ ਉਹ ਸ਼ੁਰੂ ਕਰਾ ਦਿਓ।
ਹਾਂਜੀ, ਲਿਖ ਵਿੱਕੀ, ਐਡਰੈਸ ਲਿਖਾ ਦੇ ਪ੍ਰੋਪਰ,
ਮਾਰੇ ਕਿਰਪਾ ਕੀ ਕਰ
ਐਡਰੈਸ ਲਿਖਾਓ।
ਹੈ ਹੈ।
ਹੁਣ ਇੱਥੇ ਸਾਡੇ ਬੰਦੇ ਇੱਥੇ ਹੀ ਆ। ਇਹ ਲਓਗੇ ਨੰਬਰ ਤੁਹਾਡਾ, ਪੀਜੀਆਈ ਗੱਲ ਕਰੂਗੇ।
ਹਾਂ,
ਪੀਜੀਆਈ ਆ ਚੰਡੀਗੜ੍ਹ ਆ।
ਹਾਂਜੀ ਹਾਂਜੀ ਹਾਂਜੀ, ਡਾਕਟਰ ਰੇਨੂ ਹੈ ਸਰ।
ਆਪਾਂ ਕਰਾਂਗੇ ਗੱਲ ਯਾਰ, ਸਾਡੇ ਬੰਦੇ ਜਾਣਦੇ ਸਾਨੂੰ, ਘੱਟ ਵੀ ਕਰੂਗੇ ਉਹ ਗੱਲੇ, ਕੋਈ ਨਹੀਂ, ਕਰਾਂਗੇ ਗੱਲ, ਤਗੜੇ ਹੋ ਕੇ ਕਰਾਂਗੇ, ਫਿਕਰ ਨਹੀਂ ਕਰਨਾ, ਬਸ ਜੇ ਕਹਤਾ ਦੇਵਾਂਗੇ, ਕੋਈ ਨਹੀਂ ਕੋਈ
ਠੀਕ ਹੈ ਡਾਕਟਰ, ਹਾਂ ਠੀਕ ਹੈ ਸਰ, ਠੀਕ ਹੈ। ਪਹਿਲਾਂ ਵਾ 1.5 ਸਾਲ ਦਾ ਸੀਗਾ ਪੋਤਾ, ਉਹ ਚਲਾ ਗਿਆ ਸੀ। ਮੈਂ ਫੋਟੋ ਵੀ ਉਹਦੀ ਵੀ ਲਈ ਫਿਰਦਾ ਜੀ।
ਨਹੀਂ ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਨਹੀਂ ਯਾਰ, ਹੁਣ ਜਾ ਕਹਿ ਤਾਂ ਦਿੱਤਾ, ਦੇਵਾਂਗੇ ਯਾਰ, ਦੇਵਾਂਗੇ ਜ਼ਰੂਰ। ਅਸੀਂ ਪੀਜੀਆਈ ਗੱਲ ਕਰਕੇ ਨੰਬਰ ਦੇ ਰਹੇ ਹੋ, ਨੰਬਰ ਦੇ ਰਹੇ ਹੋ ਯਾਰ, ਚਲੋ ਕੋਈ ਲੈ ਲਿਆ, ਦੇਵਾਂਗੇ ਜ਼ਰੂਰ ਦੇਵਾਂਗੇ। ਆਹ ਤਾਂ ਉਹ ਕਰਾਂਗੇ ਕੁਛ, ਉਹਨਾਂ ਕੁਛ ਹੋਇਆ ਇੰਨਾ ਤਾਂ ਕਰਾਂਗੇ ਹੁਣ, ਹਨਾ।
ਹਾਂਜੀ,
ਚਲੋ ਨਹੀਂ ਨਹੀਂ, ਇੱਦਾਂ ਨਹੀਂ, ਪਲੀਜ਼ ਪਲੀਜ਼ ਪਲੀਜ਼, ਇੱਦਾਂ ਨਾ ਕਰੋ, ਇੱਦਾਂ ਨਾ ਕਰੋ।
ਰਿਪੋਰਟ ਦੇ ਕੇ ਜਾਵਾਂ।
ਭਾਜੀ, ਮੈਂ ਤੁਹਾਡੇ ਨਾਲ ਚਲੋ ਸਾਰਿਆਂ ਦੀ ਮਿਹਨਤ ਸਦਕਾ ਸਾਰਿਆਂ ਦੇ ਤੁਸੀਂ ਹੌਸਲਾ ਰੱਖੋ ਸਭ ਤੋਂ ਪਹਿਲਾਂ ਤਾਂ। ਭੈਣ ਜੀ, ਤੁਸੀਂ ਵੀ ਹੌਸਲਾ ਰੱਖੋ। ਕਿੰਨੇ ਪੈਸੇ ਥੁੜਦੇ ਨੇ ਹੁਣ, ਕਿਉਂਕਿ 16 ਕਰੋੜ ਦਾ ਸੀਗਾ?
ਪੈਸਾ ਕੁਝ ਵੀ ਨਹੀਂ ਸਰ, ਹਲੇ ਥੋੜੀ ਬਹੁਤੀ ਫੰਡਿੰਗ ਹੋਈ ਹੈ, 3-4 ਲੱਖ ਰੁਪਏ ਇਕੱਠਾ ਹੋਇਆ ਸਰ। ਹਲੇ ਅਸੀਂ ਸਾਰੇ ਮਤਲਬ ਜਿਤਨੇ ਸਮਾਜ ਸੇਵੀ ਨੇ, ਗੁਰਦੁਆਰਾ ਸਾਹਿਬ ਨੇ, ਹੋਰ ਕਿਤੇ ਸਾਰੇ ਪਾਸੇ ਅਸੀਂ ਜਾ ਕੇ ਆ ਗਏ ਸਰ, ਮਤਲਬ ਕਿਤੇ ਸਾਨੂੰ ਕੋਈ ਜ਼ਿਆਦਾ ਹੈਲਪ ਨਹੀਂ ਮਿਲੀ ਸਰ।
ਕਿੰਨੇ ਲੱਖ ਦਾ?
16 ਕਰੋੜ ਦਾ ਇੰਜੈਕਸ਼ਨ ਹੈ ਸਰ, ਇਹ 16 ਕਰੋੜ ਦਾ ਇੰਜੈਕਸ਼ਨ ਹੈ ਸਰ, ਜੋ ਅਮਰੀਕਾ ਤੋਂ ਲੱਗਣਾ ਸਰ, ਗਵਰਨਮੈਂਟ ਪਰਮਿਸ਼ਨ 'ਚ ਲੱਗੂਗਾ ਸਰ ਉਹ। ਤੇ ਪਹਿਲਾਂ ਸਰ ਬੱਚਾ ਸੀਗਾ ਇੱਕ, ਉਹ ਸਰ 1.5 ਸਾਲ ਉਮਰ ਹੋ ਕੇ ਮਰ ਗਿਆ ਸੀਗਾ। ਉਹ ਵੀ ਬੜੇ ਔਖੀ ਜਾਨ ਨਿਕਲੀ ਸਰ ਬੱਚੇ ਦੀ, ਬਹੁਤ ਔਖੀ ਜਾਨ ਨਿਕਲੀ ਉਹਦੀ ਪਹਿਲੇ ਵੀ। ਇਹਦੇ ਸਰ ਆਹੀ ਹਾਲ ਹੈ, ਗਰਦਨ ਖੜਾਉਂਦਾ ਇਹ ਨਾ ਪੈਰ ਪੈਰ ਇਹ ਸੀਗਾ ਮੇਰੀ ਵੀਡੀਓ ਪਹਿਲਾਂ ਸੇਮ ਬੱਚਾ, ਬਿਲਕੁਲ ਆਹੀ ਡਿਟੋ ਕਾਪੀ ਸਰ ਇਹ। ਹਾਂਜੀ ਹਾਂਜੀ ਹਾਂਜੀ
ਚਲੋ ਰੋਵੋ ਨਾ, ਸਭ ਤੋਂ ਪਹਿਲਾਂ ਤਾਂ ਸਾਰਿਆਂ ਦੀ ਹੌਸਲਾ ਅਫਜ਼ਾਈ ਨਾ। ਤੁਹਾਡਾ ਐਡਰੈਸ ਔਰ ਮੈਂ ਚਾਹੁੰਦਾ ਕਿ ਨੰਬਰ ਤੁਸੀਂ ਦੱਸ ਦਿਓ ਬੋਲ ਕੇ ਤਾਂ ਕਿ
ਹਾਂਜੀ ਹਾਂਜੀ ਮੈਨੂੰ ਨੰਬਰ ਦੱਸਦੀ ਆਪਾਂ।
ਮੇਰਾ ਨੰਬਰ ਹੈ 9646562686 ਹੈ। ਵਿਕਰਮਜੀਤ ਸਿੰਘ ਮੇਰਾ ਨਾਮ ਹੈ ਜੀ। ਮੈਂ ਪਟਿਆਲੇ ਦਾ ਰਹਿਣ ਵਾਲਾ ਜੀ।
ਵੀਡੀਓ ਅਸੀਂ ਕਾਫੀ ਸਰ ਵਾਇਰਲ ਕੀਤੇ।
ਹਾਂ, ਪਤਾ ਮੈਨੂੰ ਬਿਲਕੁਲ ਦੇਖਿਆ, ਸਾਡੇ ਚੈਨਲ ਤੇ ਵੀ ਪਹਿਲਾਂ ਇੰਟਰਵਿਊ ਹੋਇਆ ਤੁਹਾਡਾ ਔਰ ਹੋਰ ਵੀ ਥਾਵਾਂ ਤੇ ਦੇਖਿਆ ਮੈਂ ਤੁਹਾਨੂੰ।
ਹਾਂਜੀ, ਸ਼ੀਸ਼ੇ ਤੁਸੀਂ ਦੇਖੀ ਵੀ ਹੋਣੀ ਸਰ ਵੀਡੀਓ ਹੈ ਨਾ? ਹਾਂਜੀ ਹਾਂਜੀ।
ਤੇ ਹੁਣ ਕੀ ਕਹਿੰਦੇ ਨਿੱਝਰ ਸਾਹਿਬ, ਕੀ ਕਹਿ ਰਹੇ ਨੇ?
ਮੇਜਰ ਸਾਹਿਬ ਕਹਿੰਦੇ ਤੁਹਾਡੀ ਹੈਲਪ ਕਰਾਂਗੇ ਸਰ ਪੂਰੀ, ਅਸੀਂ ਪੀਜੀਆਈ ਗੱਲ ਕਰਾਂਗੇ, ਜੋ ਵੀ ਹੈ ਸਿਸਟਮ, ਕੀ ਸਿਸਟਮ ਹੈ ਸਾਰਾ, ਵੀ ਇੰਨਾ ਮਹਿੰਗਾ ਇੰਜੈਕਸ਼ਨ ਹੈ, ਕਿਵੇਂ ਲਿਆ ਜਾ ਸਕਦਾ ਹੈ ਜਾਂ ਕਿਵੇਂ ਜੋ ਪਹਿਲੀ ਸਿਰਫ ਚੱਲਣੀ ਹੈ, ਕਹਿੰਦੇ ਅਸੀਂ ਕੋਸ਼ਿਸ਼ ਕਰਾਂਗੇ ਉਹ ਚਲਾਉਣ ਦੀ। ਪਹਿਲਾਂ
ਦਿੱਕਤ ਕੀ ਆ ਬੱਚੇ ਨੂੰ ਬੇਸਿਕਲੀ?
ਵਿੱਚ ਸਰ ਗਰੋਥ ਨਹੀਂ ਵੱਧਦੀ, ਬੱਚੇ ਗਰੋਥ ਨਹੀਂ ਵੱਧਦੀ, ਨਾ ਆਪ ਕੋਈ ਖਾ ਸਕਦਾ ਨਾ ਪੀ ਸਕਦਾ, ਲੱਤਾਂ 'ਚ ਜਾਨ ਨਾ ਮਾਰਨਾ, ਗਰਦਨ 'ਚ ਜਾਨ ਦੀ। ਬਸ ਇਹੀ ਇੱਕ ਬੋਤਲ ਲਈ ਹੈ ਬਸ ਇੱਕ ਤਰ੍ਹਾਂ ਸਰ। ਹਾਂਜੀ।
ਚਲੋ ਪ੍ਰਮਾਤਮਾ ਮਿਹਰ ਕਰੂਗਾ, ਹੋ ਜਾਣਗੇ ਠੀਕ, ਤੁਸੀਂ ਹੌਸਲਾ ਰੱਖਿਓ। ਔਰ ਆਏ ਨੇ ਇੱਥੇ ਭਾਈ ਸਾਹਿਬ ਹੁਣੀ। ਹਾਲਾਂਕਿ ਚਲੋ ਤੁਸੀਂ ਨੰਬਰ ਆਪਦਾ ਦੱਸ ਹੀ ਦਿੱਤਾ, ਤਾਂ ਪੰਜਾਬੀਆਂ ਨੂੰ ਅਪੀਲ ਵੀ ਕਰਦੇ ਹਾਂ ਅਸੀਂ ਕਿ ਇਹਨਾਂ ਦੀ ਮਦਦ ਕੀਤੀ ਜਾਵੇ। ਹਾਲਾਂਕਿ NRI Nijjar ਹੁਣੀ ਕਹਿੰਦੇ ਕਿ ਅਸੀਂ ਇਹਨਾਂ ਦੀ ਮਦਦ ਕਰਾਂਗੇ। ਦੋਵੇਂ ਪਤੀ ਪਤਨੀ ਜਿੱਥੇ ਵੀ ਇਹਨਾਂ ਨੂੰ ਲੱਗਦਾ ਵਿਚਾਰਿਆਂ ਨੂੰ ਤੇ ਜ਼ਰੂਰ ਪਹੁੰਚਦੇ ਆ ਉੱਥੇ, ਆਸ ਦੀ ਆਸ ਲੈ ਕੇ, ਉਮੀਦ ਲੈ ਕੇ ਇੱਥੇ ਪਹੁੰਚੇ ਨੇ। ਔਰ ਇਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਸਾਡੇ ਬੱਚੇ ਦੇ ਇੰਜੈਕਸ਼ਨ ਲਗਵਾਉਣ ਦੇ ਵਿੱਚ ਮਦਦ ਕੀਤੀ ਜਾਵੇ। 16 ਕਰੋੜ ਰੁਪਏ ਦਾ ਇੰਜੈਕਸ਼ਨ ਲੱਗਣਾ, ਇਹਨਾਂ ਦੇ ਬੱਚੇ ਦੇ ਗਰੋਥ ਨਹੀਂ ਵੱਧ ਰਹੀ, ਬੱਚੇ ਦੀਆਂ ਲੱਤਾਂ ਵੀ ਕੰਮ ਨਹੀਂ ਕਰਦੀਆਂ। ਤਾਂ ਕਹਿੰਦੇ ਇੰਜੈਕਸ਼ਨ ਤੋਂ ਬਾਅਦ ਬੱਚਾ ਜਿਹੜਾ ਉਹ ਠੀਕ ਹੋ ਸਕਦਾ। ਤਾਂ ਨਿੱਝਰ ਹੁਣਾਂ ਨੇ, ਸਮਾਜ ਸੇਵੀ ਜੋ ਯੂਕੇ ਤੋਂ ਆ ਕੇ ਜਿਨ੍ਹਾਂ ਨੇ ਧੂਰੀ 'ਚ ਕੈਂਪ ਲਾਇਆ, ਉਹਨਾਂ ਕੋਲ ਇੱਥੇ ਪਹੁੰਚੇ ਸੀਗੇ। ਉਹਨਾਂ ਨੇ ਕਿਹਾ ਹੈ, ਭਰੋਸਾ ਦਿੱਤਾ, ਇਹਨਾਂ ਨੂੰ ਭਰੋਸਾ ਦਿਵਾਇਆ ਕਿ ਤੁਹਾਡੀ ਜਿੰਨੀ ਹੋ ਸਕੀ ਮਦਦ ਕੀਤੀ ਜਾਏਗੀ। ਕੈਮਰਾ ਪਰਸਨ ਬਲਜਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, ਧੂਰੀ।